ਹੁਣ ਹੈ ਗੁੰਜਾਇਸ਼ ਕੋਈ?
ਬਾਤ ਤੂੰ ਦੇਖ ਲਾ।
ਇਹ ਗੁੰਜਾਇਸ਼ ਜੇ ਤੁਹਾਡੇ ਚ ਹੈ, ਥੋਤੋਂ ਬਿਨਾਂ ਤਾਂ ਮੈਂ ਵੀ ਨਹੀਂ ਚੱਲਦਾ।
ਹੋਰ ਮਾਰ ਲਓ ਛਾਲ।
ਤੂੰ ਲੈਣੀ ਐ?
ਨਾ ਨਾ, ਮੈਂ ਲੈਣੀ।
ਰੱਖਣੇ ਕਿਹੜੀ ਜਾਂਦਾ?
ਦੇਖਦੇ ਆਪਾਂ ਰੱਖਦਾ।
ਉਹ ਤਮਾਸ਼ਾ ਵੀ ਨਾ ਦੇਖਿਓ।
ਨਹੀਂ, ਐਂ ਦੱਸ ਲੈ।
ਊਈਂ ਲੱਗੀ ਜਾਂਦਾ ਜਵਾਕ ਤੇ।
ਉਹ ਖੜ ਨਹੀਂ, ਖੜ ਜਾ।
ਉਹਦਾ ਤੇਰਾ ਊਂ ਦੇਖਦਾ।
ਤੈਨੂੰ ਕੀ ਕਹਿੰਦਾ ਉਹ?
ਨਹੀਂ।
ਊਈਂ ਉੜ ਕੇ ਪੈਂਦਾ ਹੈ।
ਹਾਂ, ਮੈਂ ਹੀ ਦੱਸਦਾ ਫਿਰ।
ਦੱਸ ਨਹੀਂ।
ਮਾਈ ਸਾਢੇ ਤੇਰਾਂ ਦੀ ਵੇਚੇਂਗੀ? ਪੂਰੇ ਚੌਦਾਂ ਦੀ ਦੇਣੀ ਹੈ। ਫਿਰ ਹੁਣ ਕੀ ਕਰੀਏ?
ਚੱਲ ਮਾਈ ਤਾਂ
ਇਹ ਮਾੜਾ ਮੋਟਾ ਦੁੱਧ ਦਿੰਦੀ ਹੋਵੇ ਫਿਰ ਵੀ ਆਪਾਂ ਦੇ
ਬਸ ਖਤਮ ਆ।
ਫਿਰ
ਬੇਬੇ ਪੂਰੀ ਚੌਦਾਂ ਦੀ।
ਉਹ ਦੁੱਧ ਤੇ ਨਾ ਜਾ ਬੇਬੇ ਇਕੱਲੇ ਤੇ।
ਬੇਬੇ ਦੇ ਪੂਰੇ ਚੌਦਾਂ, ਗਰੀਬਣੀ ਐ ਤੂੰ। ਤੇਰੇ ਮੈਂ ਤਾਂ ਹੱਥ ਬੰਨ ਕੇ ਦੋ ਰੁਪਏ ਚੰਗੇ ਕੰਮ ਤੇ ਲੱਗਣਾ।
ਨਹੀਂ ਪੁੱਤ।
ਅਜੇ ਦੇਖ,
ਨਹੀਂ, ਰੱਖ ਲੈ ਇਹਨੇ ਮਾਂ ਨੂੰ।
ਹੁਣ ਕੀ ਕਰੀਏ ਬੇਬੇ ਨਾਲ?
ਅਜੇ ਚਾਕੀ।
ਚੱਕ ਕੇ ਆਈ ਹੈ, ਵੇਖਿਆ ਹੀ ਹੈ। ਬੱਕਰੀ ਨੀਰਾ ਇਹਦੇ ਵਾਂਗੂ ਖਾਂਦੀ ਹੈ, ਜਿਵੇਂ ਮੈਂਸ ਖਾਂਦੀ ਉਵੇਂ ਖਾਂਦੀ ਹੈ ਇਹ ਨੀਰਾ।
ਇਹ ਆ ਦੇਖ ਇਧਰ।
ਬਿਨਾਂ ਦੰਦਾਂ ਵਾਲਾ ਬੰਦਾ ਵੀ ਰੋਟੀ ਖਾਂਦਾ ਹੈ।
ਹਾਂ।
ਹਾਂ।
ਪਰ ਉਮਰ ਹੁੰਦੀ ਆ ਮਾਤਾ।
ਫਿਰ ਬੱਕ-